ਤੁਹਾਡੇ ਹੁਣ ਇੱਥੇ ਕੋਈ ਕਮੇਟੀ ਹੈ ਜਿਹੜੀ ਦੇਖ ਰਹੀ ਹੈ ਸਾਰੀ? ਕਮੇਟੀ ਹੈਗੀ ਹੈ ਜੀ, ਮੁੰਡੇ ਖੜੇ ਪਿੱਛੇ ਆ, ਬੁਲਾਇਓ ਕਮੇਟੀ ਵਾਲਿਆਂ ਨੂੰ।
ਕਮੇਟੀ ਵਾਲਿਆਂ ਨੂੰ ਬੁਲਾਇਆ।
ਮੋਹਰ
ਤੇ ਪਿੰਡ ਦੀ ਜ਼ਮੀਨ ਪੈਂਦੀ ਹੈ ਜੀ, ਇਹੀ ਹੈ ਜੀ ਮੇਨ।
ਹਾਂਜੀ। ਤੁਹਾਡੀ ਇੱਥੇ ਕਮੇਟੀ ਹੈਗੀ ਨਹੀਂ ਕੋਈ ਕਿਸ ਕੋਈ ਜਿਹੜੀ ਦੇਖ ਰਹੀ ਹੈ ਇਸ ਤਰ੍ਹਾਂ ਕੁਛ?
ਕਮੇਟੀ ਜੀ ਬਸ ਕਮੇਟੀ ਨਹੀਂ ਬਣੀ ਹੈਗੀ ਜੀ।
ਇਹ ਕਮੇਟੀ ਹੈ ਜੀ। ਅੱਛਾ,
ਇਹ ਬਜੀਦਪੁਰ ਪਿੰਡ ਆ ਜੀ ਉਹਨਾਂ ਦਾ। ਇਹ ਬਜੀਦਪੁਰ ਪਿੰਡ ਆ ਜੀ ਇਹਨਾਂ ਦਾ।
ਦੇਖੋ, ਬੇਨਤੀ ਇੱਥੇ ਇਹ ਆ ਜੀ,
ਹਾਂਜੀ, ਦੱਸੋ ਕਿਸ ਚੀਜ਼ ਦੀ ਕਿਸ ਚੀਜ਼ ਪਹੁੰਚਾਈਏ ਤੁਹਾਡੇ ਕੋਲੇ?
ਕੰਮ ਦੱਸ ਦਿਓ, ਜਿਹੜੀ ਚੀਜ਼ ਦੀ ਲੋੜ ਆ ਉਹ ਦੱਸ
ਬੇਨਤੀ ਇਹ ਕਰਾਂਗੇ। ਦੇਖੋ, ਉੱਨੀ ਸੌ ਅਠੱਤਰ ਇੱਥੇ ਨਾ ਮਾਲੇਵਾਲ ਪਿੰਡ ਹੁੰਦਾ ਸੀ, ਉਹ ਹੜਿਆ ਸੀ ਮਾਲੇਵਾਲ ਪਿੰਡ, ਉਦੋਂ ਦੀਆਂ ਇਹ ਠੋਕਰਾਂ ਲੱਗੀਆਂ ਹੋਈਆਂ ਸੀ।
ਹੂੰ ਹੂੰ ਸ਼ੁਕਰਾਨ। ਬਾਦਲ ਸਾਹਿਬ ਦੇ ਟਾਈਮ ਦੀ ਹੈ ਜੀ।
ਇਹਨਾਂ ਦੇ ਉੱਪਰਲਾ ਇਹਨਾਂ ਦੇ ਉੱਪਰ ਜਿਹੜਾ ਜਾਲ ਸੀ ਉਹ ਗਲ ਗਿਆ। ਇਹਨਾਂ ਟਾਈਮ ਤੱਕ ਪੰਤਾਲੀ ਸਾਲ ਹੋ ਗਏ, ਲੋਹਾ ਕੱਢਦਾ ਨਹੀਂ, ਉਹ ਪੱਥਰ ਖਿੰਡ ਗਿਆ, ਉਹਦੇ ਨਾਲ ਇਹ ਨੁਕਸਾਨ ਹੋਇਆ। ਸਾਰਾ ਪੱਥਰ ਪਾਣੀ ਨੇ ਚੱਕ ਲਿਆ, ਅੱਜ ਖੁੱਲ ਗਿਆ। ਜੇ ਉਹਦੀ ਮਾੜੀ ਮੋਟੀ ਰਿਪੇਅਰ ਕੀਤੀ ਜਾਂਦੀ, ਇੱਕ ਲੇਅਰ ਲੱਗ ਲੱਗ ਜਾਂਦੀ ਜਾਲ ਬੰਨ ਕੇ, ਤਾਂ ਇਹ ਕੰਮ ਹੋਣਾ ਨਹੀਂ ਸੀ। ਤੇ ਉਹਦੇ ਬਾਅਦ ਦੂਜੀ ਗੱਲ ਹੈ ਜੀ, ਇੱਥੋਂ ਟੁੱਟਦਾ ਏ ਆ ਬੰਨ ਤੋਂ ਦੂਆ ਪਾਸਾ ਦੇਖੋਗੇ ਪੰਦਰਾਂ ਫੁੱਟ ਨੀਵਾਂ ਪਾਣੀ ਜਿਹੜਾ ਲੈਵਲ ਚੱਲਦਾ ਉਹ ਦਸ ਫੁੱਟ ਉੱਚਾ ਚੱਲਦਾ ਇੱਧਰ ਨਾਲੋਂ, ਜਿਹਦੇ ਕਰਕੇ ਅਸੀਂ ਇਹ ਜ਼ਿਆਦਾ ਉਪਰਾਲਾ ਕਰ ਰਹੇ ਹਾਂ।
ਬਹੁਤ ਨਹੀਂ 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 ਬ- ਮੈਂ ਤੁਹਾਨੂੰ ਦੱਸਾਂ, ਬਹੁਤ ਹਿੰਮਤ ਹੈ ਤੁਹਾਡੀ, ਬਹੁਤ ਹਿੰਮਤ ਹੈ ਯਾਰ।
ਚਲੋ ਲੋਕਾਂ ਨੇ ਆਪ ਮੁਹਾਰੇ ਆਪ ਮੁਹਾਰੇ ਲੋਕਾਂ ਨੇ ਜੀ, ਕੋਈ ਅੰਤ ਨਹੀਂ। ਸਾਤੋਂ ਸਮਰਾਲਾ ਕਿਆ ਹੋਰ ਤੀਹ ਚਾਲੀ ਪੰਜਾਹ ਕਿਲੋਮੀਟਰ ਤੱਕ ਦੇ ਲੋਕ ਆਏ ਹੋਏ ਨੇ ਇੱਥੇ।
ਚਮਕੌਰ ਸਾਹਿਬ ਤੋਂ ਪਰਲੀ ਸਾਈਡ ਨੂੰ ਢਾਹਾ ਕਹਿੰਦੇ ਜੀ, ਇਹਨੂੰ ਬੇਟ ਕਹਿੰਦੇ ਆ।
ਤਿੰਨ ਤਿੰਨ ਚਾਰ ਹਜ਼ਾਰ ਬੰਦਾ ਜੀ ਜਿਹੜਾ ਕੰਮ ਕਰ ਰਿਹਾ ਪੰਜ ਦਿਨ ਤੋਂ, ਕੋਈ ਕਸਰ ਨਹੀਂ ਛੱਡੀ।
ਸਾਡਾ ਢਾਹੇ ਨੇ ਬਹੁਤ ਸਾਥ ਦਿੱਤਾ ਜੀ। ਹਾਂ,
ਪਰ ਇੱਥੇ ਦੇਖੋ ਘਾਟ ਬਹੁਤ ਆ ਜੀ। ਦੇਖੋ ਤੁਹਾਨੂੰ ਇੱਥੋਂ
ਨਹੀਂ, ਤੁਸੀਂ ਦੱਸੋ ਕਿਸ ਚੀਜ਼ ਦੀ?
ਰੋਜ਼ ਤੋਂ ਡਿਮਾਂਡ ਦੱਸੋ ਯਾਰ।
ਅੱਛਾ, ਦੱਸਾਂ ਕੀ ਹੈ, ਇੱਕ ਐਂ ਕਰੋ,
ਰੋਜ਼ ਦੀ ਰੋਜ਼ ਤੇਲ ਵੀ ਲੱਗਦਾ ਜੀ, ਹਨਾ? ਹਾਂਜੀ।
ਦੇਖੋ ਜੀ,
ਤੇਲ ਲੋਕੇ ਇੱਕ ਮਿੰਟ, ਇੱਕ ਮਿੰਟ, ਐਂ ਕਰੋ, ਹਜ਼ਾਰ ਲੀਟਰ ਟੈਂਕ ਤਾਂ ਮੈਂ ਨਾਲ ਲੈ ਕੇ ਆਇਆ, ਉਹ ਤੁਸੀਂ ਇੱਥੇ ਜਿੱਥੇ ਲਾਉਣਾ ਹੈ।
ਠੀਕ,
ਇਹਨਾਂ ਦੀ ਸਰਪ੍ਰਸਤੀ।
ਸਭ ਤੋਂ ਵੱਡੀ ਡਿਮਾਂਡ ਤਾਂ ਜੀ ਸਾਡੀ ਜਿਹੜੀ ਆ ਨਾ, ਆਹ ਦੇਖੋ ਸਾਹਮਣੇ ਨਾ ਜਿਹੜਾ ਆ ਜੰਮਿਆ ਹੋਇਆ
ਹਾਂ ਹਾਂ
ਹਾਂਜੀ, ਉਹ ਵੀ ਦਿਖਾ ਦਿਓ ਇੱਕ ਵਾਰੀ ਪ੍ਰਧਾਨ ਜੀ।
ਮੈਨਿੰਗ, ਇਹ ਤੋਂ ਪਿੱਛੇ ਪਿੱਛੇ ਹੁੰਦੀ ਨੂੰ ਛੇ ਸਾਲ ਹੋ ਗਏ।
ਹੂੰ ਹੂੰ ਹੂੰ
ਡੀਸਿਲਟਿੰਗ ਤੇ ਨਾਂ ਤੇ ਮੈਨਿੰਗ ਹੋ ਰਹੀ ਆ ਤੇ ਉੱਧਰ ਨੂੰ ਜਾ ਨਹੀਂ ਰਹੇ, ਜਿਹਦਾ ਸਾਨੂੰ ਖਤਰਾ ਹੈ। ਉਹ ਚੀਜ਼ ਪਾਣੀ ਇੱਧਰ ਮਾਰਦੀ ਆ, ਇੱਥੇ ਪਾਣੀ ਵੱਜ ਕੇ ਤੁਸੀਂ ਇੱਧਰ ਦੇਖਿਆ ਹੋਣਾ ਵੀ ਪਾਣੀ ਇੱਧਰ ਕਿੱਥੇ ਇੱਧਰ ਮਾਰੇ ਉਹਨੇ ਕਹਾ, ਇੱਧਰ ਪਾਣੀ ਡੇਢ ਕਿਲੋਮੀਟਰ ਗਾਹਾਂ ਚਲੇ ਗਿਆ। ਜੇ ਦਰਿਆ ਸਿੱਧਾ ਚੱਲੇ ਦੋਹੇ ਸਾਈਡਾਂ ਵੱਜ ਜਾਂਦੀਆਂ ਜੀ।
ਹੂੰ।
ਉਹ ਸਾਡੀ ਡਿਮਾਂਡ।
ਨਹੀਂ, ਤੁਸੀਂ, ਮੈਂ ਤੁਹਾਨੂੰ ਜਾਣਦਾ, ਉਹੀ ਕਹਿਣਾ ਨਾ, ਦੇਖੋ ਆਪਾਂ ਨੂੰ ਆਪ ਖੜਾ ਹੋਣਾ ਪੈਣਾ ਹੈ, ਨਾ ਸਰਕਾਰ।
ਖੜੇ ਆ ਜੀ ਇਲਾਕਾ।
ਤੁਹਾਨੂੰ ਮਦਦ ਕਿਸ ਚੀਜ਼ ਚਾਹੀਦੀ, ਮੈਂ ਭੇਜਾਂ ਜਿਹੜੀ ਮੈਂ ਚੀਜ਼ਾਂ, ਤੇਲ ਭੇਜ ਦਿੰਦਾ।
ਚਲੋ ਤੇਲ ਤਾਂ
ਕਿੰਨਾ ਕੁ ਤੇਲ ਚਾਹੀਦਾ ਦੱਸੋ?
ਤੇਲ ਤੇਲ ਕੀ ਕਰਨਾ ਹੈ ਜੀ? ਦੇਖੋ ਟਰੈਕਟਰਾਂ ਵਾਲੇ ਆਪ ਮੁਹਾਰੇ।
ਅੱਛਾ, ਹੋਰ ਹੋਰ ਕਿਸ ਚੀਜ਼ ਦੀ ਭੇਜੀਏ ਇੱਥੇ?
ਚਲੋ ਹੋਰ ਤਾਂ ਜੀ ਫਿਲਹਾਲ ਕੋਈ ਇੰਨੀ ਅਸੀਂ ਐਵੇਂ ਕਾਹਤੇ ਕਹਿ ਦਈਏ ਵੀ ਹਾਂ ਸਾਨੂੰ ਫਲਾਣੀ ਚੀਜ਼ ਦੀ ਲੋੜ ਆ।
ਹੂੰ ਹੂੰ
ਲੋਕਾਂ ਨੂੰ ਇਹੋ ਜਿਹਾ ਲਾਲਚ ਹੈ ਨਹੀਂ ਇੰਨਾ।
ਨਹੀਂ, ਲਾਲਚ ਦੀ ਗੱਲ ਨਹੀਂ ਹੈ, ਮੈਂ ਆਪਾਂ ਤਾਂ ਕਹਿੰਦੇ ਬੰਦਿਆਂ ਦੀ ਲੋੜ ਹੈ, ਹੈਵੀ ਮਸ਼ੀਨਰੀ ਦੀ, ਜਿਵੇਂ ਕੋਈ ਵੱਡੀ ਹੈਵੀ ਹੈਵੀ ਮਸ਼ੀਨਰੀ।
ਕੰਮ ਲਈ ਪੁੱਛਦੇ ਆ ਸਾਹਿਬ, ਥੋੜੇ ਕੰਮ ਆਵੇ। ਜੇ ਪੋਪਲਾਈਨ ਆ ਜਾਵੇ ਸਰ, ਪੋਪਲਾਈਨ ਆ ਜਾਵੇ ਤਾਂ ਸਭ ਤੋਂ ਬੈਟਰ ਹੈ ਜੀ।
ਦੇਖੋ,
ਜੇ ਇੱਥੇ ਵੀ ਜੀ ਖੜ ਜਾਣ ਉੱਥੇ ਲੜਾ ਇਹਨਾਂ ਨੂੰ ਗੱਲ ਕਰਨ ਦੋ ਤੁਸੀਂ ਨਾ ਜਿਹੜੇ ਪਰਲੀ ਸਾਈਡ ਸਫਾਈ ਹੋ ਜਵੇ ਜੀ, ਜਿੱਥੇ ਦਰਿਆ ਚੱਲਦਾ ਨਾ ਜੀ, ਉਹ ਪਰਲੀ ਸਾਈਡ ਦੇਖੋ,
ਹਾਂਜੀ, ਹੈਂ
ਸਰ, ਸਭ ਤੋਂ ਵੱਡੀ ਗੱਲ।
ਉੱਥੇ ਨਾ ਜੰਗਲਾਤ ਦੀ ਜ਼ਮੀਨ ਆਉਂਦੀ ਆ, ਸਾਨੂੰ ਉਲਝਾਇਆ ਪਿਆ ਜੀ ਉਹਨਾਂ ਨੇ।
ਯਾਰ, ਮੈਂ ਤੁਹਾਨੂੰ ਸਹੀ ਦੱਸਾਂ, ਮੈਂ ਤੁਹਾਨੂੰ ਸਹੀ ਦੱਸਾਂ, ਮੈਂ ਤੁਹਾਨੂੰ ਇਹ- ਮੇਰੀ ਕਮਿਟਮੈਂਟ, ਜੇ ਪਰਮਾਤਮਾ ਮਿਹਰ ਕਰੇ, ਸਰਕਾਰ ਆਪਣੀ ਆਂਦੀ ਹੈ, ਆ ਸਾਰੇ ਸੀਮੈਂਟ ਦੇ ਡੈਮ ਵਾਂਗੂ ਬਣਾਉਣੇ ਪੈਣੇ ਆ।
ਸਰਕਾਰ ਤਾਂ ਪੱਕੀ ਆ ਜੀ।
ਡੈਮ ਬਣਾਵਾਂਗੇ, ਡੈਮ ਬਣਾਵਾਂਗੇ।
ਜਾਲ ਜਾਲ।
ਆ ਜਿਵੇਂ ਹੁੰਦਾ ਨਾ, ਜਿਵੇਂ ਆ ਭਾਖੜਾ ਆ ਨਹਿਰਾਂ ਜਾਂਦੀਆਂ ਪੱਕੀਆਂ, ਉਹ ਤਰੀਕੇ ਨਾਲ ਸਾਰੇ ਆਪਾਂ ਪੂਰੇ ਪੰਜਾਬ ਛੇ ਸੱਤ ਹਜ਼ਾਰ ਕਰੋੜ ਲੱਗਣਾ ਹੈ। ਤੇ ਸਾਰਾ ਕੀ ਨਾ ਬਿਮਾਰੀ ਪੱਕੀ ਕੱਢ ਦੇਣੀ ਹੈ, ਕਿਉਂਕਿ ਮੈਂ ਦੇਖਿਆ ਹਰ ਦੂਜੇ ਸਾਲ, ਤੀਜੇ ਸਾਲ ਆਹੀ ਸਮੱਸਿਆ ਹੋ ਜਾਂਦੀ ਹੈ।
ਹਾਂਜੀ ਹਾਂਜੀ
ਲਾਲੀ ਨੂੰ ਮਿਲਾ ਦੇ ਮੁੰਡੇ ਨੂੰ, ਮੁੰਡੇ ਨੂੰ ਮਿਲਾ ਦੇ।
ਸੋ ਇਹ ਇਹਦਾ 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 ਆਪਾਂ ਕਰ ਕਰਾਂਗੇ। ਹਾਂਜੀ, ਵਾਹਿਗੁਰੂ ਫਤਿਹ ਜੀ।
ਖਾਲਸਾ,
ਆ ਜਾਓ, ਆ ਜਾਓ।
ਉਹ ਦੂਜੇ ਨੂੰ ਮਿਲਾ ਦੇ ਨਾਲ ਦੇ ਨੂੰ, ਉਹਨੂੰ ਮਿਲਾ ਦੇ ਮੁੰਡੇ ਦੂਜੇ ਨੂੰ। ਦੱਸੋ ਕਾਕੇ ਕੀ ਕੰਮ ਆ?
ਹਾਂਜੀ ਹਾਂਜੀ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਬੜਾ ਧੰਨਵਾਦ ਜੀ, ਤੁਸੀਂ ਇੱਥੇ ਆਏ ਹੋ ਚੱਲ ਕੇ। ਸਾਰੀਆਂ ਪਾਰਟੀਆਂ ਦੇ ਲੀਡਰ ਇੱਥੇ ਪਹੁੰਚ ਰਹੇ ਨੇ। ਤੁਸੀਂ ਸਾਨੂੰ ਅੱਜ ਹੁਣ ਕੀ ਦੇ ਕੇ ਜਾਓਗੇ ਜੀ ਇੱਥੇ?
ਮੈਂ ਉਹੀ ਕਹਿ ਰਿਹਾ, ਮੈਂ ਪੁੱਛਿਆ ਸੀ ਹਜ਼ਾਰ ਲੀਟਰ ਤਾਂ ਮੈਂ ਨਾਲ ਲੈ ਕੇ ਆਇਆ।
ਹਾਂਜੀ, ਸਾਨੂੰ ਜਾਲ ਚਾਹੀਦਾ।
ਜਾਲ ਤੁਸੀਂ ਐਂ ਕਰ ਜਾਲ ਦੀ ਪੇਮੈਂਟ ਦੇ ਜਾਲ ਦੀ ਪੇਮੈਂਟ ਦੇ
ਸੰਗਤ ਨੇ ਥੈਲਾ ਬਹੁਤ ਦੇਤਾ, ਸਾਡੇ ਕੋਲ ਲੇਬਰ ਬਹੁਤ ਆ। ਹਾਂਜੀ, ਸਾਨੂੰ at a time at a time ਸਾਨੂੰ ਜਾਲ ਦੀ ਜ਼ਰੂਰਤ ਆ।
ਦੋ ਲੱਖ ਹੈ।
ਮੰਗਾ ਲਓ ਯਾਰ।
ਆ ਇਹਨਾਂ ਨੂੰ ਪੇਮੈਂਟ ਇਹਨਾਂ ਨੂੰ ਫੜਾ ਦਿਓ।
ਯਾਰ ਮੇਰੀ ਗੱਲ ਤਾਂ ਸੁਣੋ, ਮੈਂ ਇੱਕ ਗੱਲ ਸੁਣਦਾ। ਕਿੰਨਾ ਕਿੰਨਾ? ਓ ਯਾਰ ਇੱਕ ਮਿੰਟ, ਮੇਰੀ ਗੱਲ ਹੈ। ਪਿੱਛੇ ਕਰ ਦੋ। ਦੋ ਲੱਖ ਰੁਪਏ ਤਾਂ ਹੋਰ ਫੜ ਲਓ, ਹੋਰ ਪੈਸੇ ਦੀ ਲੋੜ ਆ ਮੈਂ ਸ਼ਾਮ ਨੂੰ। ਹਜ਼ਾਰ ਲੀਟਰ, ਇੱਕ ਮਿੰਟ, ਇੱਕ ਮਿੰਟ, ਹਜ਼ਾਰ ਲੀਟਰ ਮੈਂ, ਓਏ ਹਜ਼ਾਰ ਲੀਟਰ ਡੀਜ਼ਲ ਮੈਂ ਟੈਂਕ 'ਚ ਨਾਲ ਲੈ ਕੇ ਆਇਆ, ਟੈਂਕ ਲਾਉਣ।
ਬਹੁਤ ਧੰਨਵਾਦ ਜੀ।
ਤੇ ਹੋਰ ਦੀ ਲੋੜ ਪਏ ਮੈਨੂੰ ਦੱਸਿਓ ਤੁਸੀਂ, ਤੁਸੀਂ ਆ ਸਾਡੇ ਮੈਂਬਰ ਹੈ, ਤੁਸੀਂ ਦੱਸ ਦਿਓ, ਮੈਂ ਸ਼ਾਮ ਤੱਕ ਜਾਂ ਪੰਜ ਤੱਕ ਜਦੋਂ ਲੋੜ ਪਈ ਤਾਂ ਅਸੀਂ ਭੇਜ ਦਾਂਗੇ।
ਦੂਜੇ ਨੰਬਰ ਦੀ ਬੇਨਤੀ ਸੁਣਿਓ,
ਇਹਨੂੰ ਪੰਦਰਾਂ ਸੌ ਕਰ ਦਿਓ ਜੀ।
ਕਿਹੜਾ ਤੁਸੀਂ ਐਂ ਕਰੋ, ਇੱਕ ਮਿੰਟ, ਇੱਕ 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 ਮਿੰਟ, ਇੱਕ ਮਿੰਟ।
ਡੀਜ਼ਲ ਨੂੰ ਪੰਦਰਾਂ ਸੌ ਲੀਟਰ ਕਰ ਦਿਓ। ਪੰਜ ਸੌ ਲੀਟਰ ਅਸੀਂ ਉਹ ਨਹੀਂ ਜੀ, ਗੱਲ ਮੇਰੀ ਹੋਈ
ਹਜ਼ਾਰ ਆ ਗਿਆ, ਤੁਹਾਨੂੰ ਚਾਹੀਦਾ ਕਿੰਨਾ?
ਨਹੀਂ, ਪੰਦਰਾਂ ਸੌ ਸਾਨੂੰ ਜਦੋਂ ਖੇੜਾ ਸਾਹਿਬ ਨਾਲ ਗੱਲ ਹੋਈ ਸੀ, ਉਹ ਕਹਿੰਦੇ ਪੰਦਰਾਂ ਸੌ ਕਰ ਦਿਓ।
ਨਹੀਂ, ਮੈਨੂੰ ਤੁਹਾਡੇ ਮਨ ਚ ਕਿੰਨਾ ਚਾਹੀਦਾ ਹੈ?
ਪੰਦਰਾਂ ਸੌ ਸਾਨੂੰ ਦੇ ਦਿਓ ਜੀ।
ਐਂ ਕਰ ਦੋ ਹਜ਼ਾਰ, ਦੋ ਹਜ਼ਾਰ ਹੋਰ ਆ ਜਾਂਦਾ।
ਹਜ਼ਾਰ ਆ ਗਿਆ। ਹਾਂਜੀ ਹਾਂਜੀ, ਠੀਕ ਹੈ ਜੀ।
ਜਿਹੜੇ ਵੀਰ ਸਾਡੇ ਜਿਹੜੇ ਵੀਰ ਸਾਡੇ ਪਟਿਆਲੇ ਤੋਂ ਆ ਰਹੇ ਨੇ, ਸੰਗਰੂਰ ਤੋਂ ਵੀ ਆ ਰਹੇ ਨੇ, ਬੜੀ ਦੂਰੋਂ ਦੂਰੋਂ ਟਰਾਲੀਆਂ ਲੈ ਕੇ ਆ ਰਹੇ, ਸਾਡਾ ਫਰਜ਼ ਬਣਦਾ ਉਹਨਾਂ ਨੂੰ ਡੀਜ਼ਲ ਪਾ ਕੇ ਦਈਏ।
ਹੂੰ ਹੂੰ ਮੈਂ
ਠੀਕ ਹੈ ਜੀ। ਦੂਜੇ ਨੰਬਰ ਤੇ ਬੇਨਤੀ ਬੇਨਤੀ
ਮੈਂ ਉਹੀ ਕਹਿ ਰਿਹਾ ਨਾ, ਤੁਸੀਂ ਐਂ ਕਰਦੇ ਆ, ਤੁਹਾਨੂੰ ਮੈਂ ਕਰਦਾ, ਤੁਹਾਡੇ ਬਹੁਤ ਮਿਹਨਤ ਹੈ, ਮੈਂ ਤੁਹਾਨੂੰ ਇੱਕ ਹਜ਼ਾਰ ਆ ਗਿਆ, ਪੰਜ ਹਜ਼ਾਰ ਲੀਟਰ ਭੇਜ ਦੇਣਾ ਡੀਜ਼ਲ।
ਬੋਲੇ ਸੋ ਨਿਹਾਲ। ਦੂਜੀ ਦੂਜੀ ਬੇਨਤੀ ਦੂਜੀ ਬੇਨਤੀ ਵੀਰ ਜੀ, ਇੱਕ ਮਿੰਟ, ਦੂਜੀ ਬੇਨਤੀ ਸੁਣਿਓ। ਇਹ ਢਾਹ ਇੱਥੇ ਨਹੀਂ ਲੱਗੀ ਹੋਈ, ਇੱਥੋਂ ਪਰੇ ਵੀ ਆ, ਆ ਵੀ ਲੱਗੀ ਹੋਈ ਆ। ਇੱਥੇ ਸਾਰੰਗਪੁਰ ਪਿੰਡ ਹੈ ਜੀ ਨਾਲ ਡੇਢ ਕਿਲੋਮੀਟਰ, ਠੀਕ ਆ, ਧੁੱਲੇਵਾਲ ਵੀ ਆ।
ਜਾਏ ਮੈਂ ਜਾਇਆ ਉੱਥੇ ਦੇ ਆਏ, ਉੱਥੇ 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 ਸਮਾਨ ਵੀ ਦੇ ਆਏ, ਡੀਜ਼ਲ ਵੀ ਦੇ ਆਏ।
ਹਾਂਜੀ ਹਾਂਜੀ।
ਤੇ
ਜੇ ਤੁਹਾਡੀ ਦੇਖੋ ਜੀ, ਸਾਡੀ ਪਾਰਟੀ ਉਹ ਆ ਜਿਹੜੀ ਸਾਡੇ ਨਾਲ ਖੜੇ।
ਯਾਰ ਆਪਾਂ ਪਾਰਟੀ ਕਰਕੇ ਨਹੀਂ, ਮੈਂ ਤਾਂ ਇਨਸਾਨੀਅਤ, ਆਪਾਂ ਤਾਂ ਇਨਸਾਨੀਅਤ ਕਰਕੇ ਆ।
ਸਾਨੂੰ ਹੁਣ ਨਹੀਂ ਨਹੀਂ ਦੇਖੋ ਦੇਖੋ ਇਨਸਾਨੀਅਤ ਚਲੋ ਵੱਖਰੀ ਗੱਲ ਆ, ਚਲੋ ਤੁਸੀਂ ਪਾਰਟੀ ਦੇ ਕਰਕੇ ਵੀ ਆਓ, ਹੋਰ ਬਥੇਰੀਆਂ ਪਾਰਟੀਆਂ ਆਈਆਂ, ਹਜੇ ਤੱਕ ਦੇ ਕੇ ਕੁਝ ਨਹੀਂ ਗਈਆਂ, ਜਿਹੜੀ ਮੇਨ ਗੱਲ ਆ।
ਕੋਈ ਹੋਰ ਲੋੜ ਆ ਹੋਰ ਦੱਸ ਦਿਓ ਤੁਸੀਂ, ਸਾਡੇ ਮੈਂਬਰ ਸਾਹਿਬ ਹੈਗੇ ਆ।
ਕੋਈ ਗੱਲ ਨਹੀਂ, ਕੋਈ ਗੱਲ ਕੋਈ ਗੱਲ ਨਹੀਂ, ਤੁਸੀਂ ਐਂ ਕਰੋ, ਓਏ ਇੱਕ ਮਿੰਟ,
ਮੈਂਬਰ ਸਾਹਿਬ ਨੂੰ ਦੱਸ ਦਿਓ ਕੋਈ ਲੋੜ ਹੈ।
ਪੰਜ ਹਜ਼ਾਰ ਲੀਟਰ ਆ ਤੁਹਾਨੂੰ ਭੇਜ ਦਿੰਦੇ ਆ।
ਕੋਈ ਚੀਜ਼ ਦੀ ਲੋੜ ਆ ਨਾ, ਮੇਰਾ ਨੰਬਰ ਹੈ, ਮੇਰਾ ਲੈ ਲਓ, ਸਾਨੂੰ ਫੋਨ ਕਰ ਦਿਓ, ਭੇਜ ਦਾਂਗੇ ਤੁਹਾਡੇ ਕੋਲ।
ਕੱਲ੍ਹ ਜਾਂ ਪਰਸੋਂ ਤੁਹਾਡੇ ਕੋਲੇ ਆ ਜਾਊ ਪੰਜ ਹਜ਼ਾਰ ਲੀਟਰ।
ਠੀਕ, ਮੇਰਾ ਨੰਬਰ ਲਿਖੋ।
ਯਾਰ ਮੇਰੇ ਦੋਨੇ ਹੱਥ ਹੈ, ਤੂੰ ਮੇਰਾ ਨੰਬਰ ਲਿਖਾ ਦੇ ਤੂੰ।
ਅੱਛਾ, ਹਜ਼ਾਰ ਲੀਟਰ ਤਾਂ ਨਾਲ ਹੈਗਾ, ਨਾਲ ਹੈਗਾ, ਲੈ ਲਓ।
ਕੋਈ ਗੱਲ, ਜੋ ਤੁਹਾਨੂੰ ਚਾਹੀਦਾ ਭੇਜ ਦਿਆਂਗੇ, ਕੋਈ ਗੱਲ ਨਹੀਂ। ਪਚਵੰਜਾ ਉਨਾਨਵੇਂ ਅੱਸੀ।